ਚੋਪੜਾ ਸਾਹਿਬ ਦਾ, ਜਿਹੜੇ ਕਿ ਆਬਜ਼ਰਵਰ ਬਣ ਕੇ ਸਾਡੇ ਕੋਲ ਆਏ ਹੈ, ਤੇ ਕਾਂਗਰਸ ਪਾਰਟੀ ਨੇ ਇੱਕ ਪ੍ਰਕਿਰਿਆ ਸ਼ੁਰੂ ਕੀਤੀ ਹੈ ਕਿ ਪ੍ਰਧਾਨ ਦੀ ਨੋਮੀਨੇਸ਼ਨ ਨਹੀਂ ਹੋਣੀ, ਸਿਲੈਕਸ਼ਨ ਹੋਣੀ ਹੈ, ਤੇ ਉਸ ਪ੍ਰੋਸੀਜਰ ਦੇ ਵਿੱਚ ਆਬਜ਼ਰਵਰ ਸਾਡੇ ਕੋਲ ਆਏ। ਮੈਂ ਇਹਨਾਂ ਦਾ ਸਵਾਗਤ ਕਰਦਾ ਔਰ ਕਾਂਗਰਸ ਪਾਰਟੀ ਦੀ ਇਹ ਬੜੀ ਸੋਚ ਹੈ, ਅੱਛੀ ਹੈ ਕਿ ਬੰਦੇ ਨੂੰ ਚੁਣ ਕੇ, ਵਧੀਆ ਬੰਦਾ ਦੇਖ ਕੇ, ਸਾਰਿਆਂ ਦੀ ਸਲਾਹ ਮਸ਼ਵਰਾ ਕਰਕੇ, ਸਾਰਿਆਂ ਦੀ ਮਰਜ਼ੀ ਦੇ ਨਾਲ ਜ਼ਿਲ੍ਹੇ ਦਾ ਪ੍ਰਧਾਨ ਬਣੇ। ਇਸ ਸਾਰੀ ਕਾਰਵਾਈ ਦੇ ਅਸੀਂ ਸਵਾਗਤ ਕਰਦੇ ਤੇ ਸਾਨੂੰ ਉਮੀਦ ਹੈ ਕਿ ਅੱਛੇ ਬੰਦੇ ਅੱਗੇ ਆਣਗੇ।
ਚੰਨੀ ਸਾਹਿਬ, ਕੀ ਲੱਗਦਾ ਵੀ ਜਿਸ ਤਰੀਕੇ ਨਾਲ ਰਾਹੁਲ ਗਾਂਧੀ ਪਿਛਲੇ ਦਿਨੀ ਪੰਜਾਬ ਦੇ ਵਿੱਚ ਆਏ, ਤੁਸੀਂ ਵੀ ਉਹਨਾਂ ਦੇ ਨਾਲ ਸੀਗੇ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਗਏ, ਉੱਥੇ ਇੱਕ ਇਸ਼ੂ ਬਣਿਆ ਸਰੋਪੇ ਨੂੰ ਲੈ ਕੇ, ਜਿਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਨੇ ਕਾਰਵਾਈ ਵੀ ਕੀਤੀ ਹੈ ਕੁਝ ਆਪਣੇ ਮੁਲਾਜ਼ਮਾਂ ਦੇ ਉੱਤੇ, ਕਿੱਦਾਂ ਦੇਖਦੇ ਹੋ ਸਾਰੇ ਵਰਤੀਵੇ ਨੂੰ?
ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਗੁਰਬਾਣੀ ਦਾ ਫਰਮਾਨ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਸਿੱਖ ਕੌਮ ਦੀਆਂ ਪਰੰਪਰਾਵਾਂ, ਸਿੱਖ ਕੌਮ ਦੇ ਸਿਧਾਂਤ, ਗੁਰਬਾਣੀ ਦੀ ਦਿਸ਼ਾ ਨਿਰਦੇਸ਼, ਇਹਨਾਂ ਸਾਰਿਆਂ ਨੂੰ ਦੇਖ ਕੇ ਜਿਹੜਾ ਵੀ ਨੀਵਾਂ ਹੋ ਕੇ ਸ਼ਰਨ ਵਿੱਚ ਆ ਗਿਆ ਗੁਰੂ ਸਾਹਿਬ ਦੀ, ਉਸ ਨੂੰ ਹਮੇਸ਼ਾ ਸਿੱਖ ਕੌਮ ਨੇ ਮਾਣ ਸਨਮਾਨ ਦਿੱਤਾ, ਗਲ ਦੇ ਨਾਲ ਲਗਾਇਆ। ਰਾਹੁਲ ਗਾਂਧੀ ਜੀ ਵਾਰ-ਵਾਰ ਸ਼ਰਧਾ ਪੂਰਵਕ ਨੀਵੇਂ ਹੋ ਕੇ ਹਰਮੰਦਰ ਸਾਹਿਬ ਆ ਕੇ ਬਿਨਾਂ ਕਿਸੇ ਲੌ ਲਸ਼ਕਰ ਦੇ, ਬਿਨਾਂ ਕਿਸੇ ਸਿਕਿਉਰਿਟੀ ਤੋਂ ਇੱਕ ਸੱਚੇ ਗੁਰੂ ਦੇ ਸੇਵਕ ਦੇ ਵਾਂਗੂ ਆ ਕੇ ਉੱਥੇ ਨਤਮਸਤਕ ਹੁੰਦੇ ਹੈ, ਲੰਗਰ ਦੀ ਸੇਵਾ ਕਰਦੇ, ਜੋੜਿਆਂ ਦੀ ਸੇਵਾ ਕਰਦੇ। ਤੇ ਇਸ ਗੱਲ ਨੂੰ ਸਿੱਖ ਕੌਮ ਨੇ ਵੀ ਸਨਮਾਨਿਆ, ਚੰਗਾ ਸਮਝਿਆ। ਉਹਨਾਂ ਨੇ ਹਮੇਸ਼ਾ ਸਿੱਖ ਕੌਮ ਦੀ ਚੜ੍ਹਦੀ ਕਲਾ ਦੀ ਗੱਲ ਕੀਤੀ ਹੈ। ਉਸ ਦਿਨ ਵੀ ਜਦੋਂ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਲਈ ਗਏ, ਉਹਨਾਂ ਨੇ ਨੀਵੇਂ ਹੋ ਕੇ ਉੱਥੇ ਦੇ ਗ੍ਰੰਥੀ ਸਾਹਿਬ ਨੂੰ ਬੇਨਤੀ ਕੀਤੀ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਹੈ, ਇਹਦੀ ਚੜ੍ਹਦੀ ਕਲਾ ਵਾਸਤੇ ਪਰਮਾਤਮਾ ਨੂੰ ਅਰਦਾਸ ਕਰੋ, ਵਾਹਿਗੁਰੂ ਨੂੰ, ਸੱਚੇ ਪਾਤਸ਼ਾਹ ਨੂੰ, ਕਿ ਉਹ ਸਾਡੇ ਤੇ ਕਿਰਪਾ ਕਰੇ, ਪੰਜਾਬ ਨੂੰ ਇਸ ਹੜ੍ਹਾਂ ਦੀ ਮਾਰ ਚੋਂ ਕੱਢੇ। ਤੇ ਉੱਥੇ ਦੇ ਜਿਹੜੇ ਗ੍ਰੰਥੀ ਸੀ, ਉਹਨਾਂ ਨੇ ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਅਰਦਾਸ ਕੀਤੀ ਤੇ ਉਹਨਾਂ ਨੂੰ ਸਰੋਪਾਇਓ ਬਖਸ਼ਿਸ਼ ਕੀਤੀ। ਇਹ ਸਿੱਖ ਕੌਮ ਦੀਆਂ ਪਰੰਪਰਾਵਾਂ ਹੈ, ਸਿੱਖੀ ਸਿਧਾਂਤ ਹੈ। ਸੋ ਮੇਰੀ ਐਸਜੀਪੀਸੀ ਨੂੰ ਬੇਨਤੀ ਹੈ ਕਿ ਉਹ ਸਿੱਖੀ ਸਿਧਾਂਤਾਂ ਨੂੰ ਅੱਗੇ ਰੱਖ ਕੇ, ਸਿੱਖ ਭਾਵਨਾਵਾਂ ਨੂੰ, ਸੰਗਤ ਦੀਆਂ ਭਾਵਨਾਵਾਂ ਨੂੰ ਅੱਗੇ ਰੱਖ ਕੇ ਜਿਹੜੀ ਇਹ ਕਾਰਵਾਈ ਉਹਨਾਂ ਨੇ ਕੀਤੀ ਹੈ, ਇਸ ਨੂੰ ਵਾਪਸ ਲਵੇ, ਤਾਂ ਕਿ ਸਾਡੀ ਜਿਹੜੀ ਠੇਸ ਪਹੁੰਚ ਰਹੀ ਹੈ ਸਿੱਖ ਕੌਮ ਨੂੰ, ਜਿਹੜਾ ਕਿ ਸਾਡੇ ਸਿਧਾਂਤ ਨਹੀਂ ਹੈ, ਉਹ ਗੱਲ ਨਾ ਹੋਵੇ। ਮੈਂ ਫੇਰ ਬੇਨਤੀ ਕਰਦਾ ਐਸਜੀਪੀਸੀ ਨੂੰ ਕਿ ਇਸ ਤਰ੍ਹਾਂ ਦੀਆਂ ਕਾਰਵਾਈਆਂ ਸ਼ੋਭਾ ਨਹੀਂ ਦਿੰਦੀਆਂ।
ਪਰ ਉਹਨਾਂ ਨੇ ਉੱਨੀ ਸੌ ਚੁਰਾਸੀ ਦਾ ਕਤਲੇਆਮ ਦਾ ਨਾਲ ਜੋੜਿਆ ਇਸ ਕਾਰਵਾਈ ਨੂੰ ਵੀ ਉਹ ਉਹ ਗਾਂਧੀ ਪਰਿਵਾਰ ਦੇ ਸੀ, ਇਸ ਕਰਕੇ ਸਾਰਾ ਇਹ ਜਿਹੜਾ ਵਰਤਾਰਾ।
ਇੱਦਾਂ ਹੈ ਕਿ ਸਿੱਖ ਇਤਿਹਾਸ ਨੂੰ ਜੇ ਪੜ੍ਹੋ ਤਾਂ ਸਿੱਖ ਇਤਿਹਾਸ ਦੇ ਵਿੱਚ ਬਾਪ ਦਾਦਿਆਂ ਦੀ ਜੇ ਕਦੇ ਕੋਈ ਗਲਤੀ ਹੈ ਜਾਂ ਬਾਪ ਦਾਦਿਆਂ ਨਾਲ ਲੜਾਈ ਹੈ, ਤਾਂ ਉਹਦੀ ਸਜ਼ਾ ਪੁੱਤਾਂ ਨੂੰ ਜਾਂ ਪਰਿਵਾਰਾਂ ਨੂੰ ਨਹੀਂ ਦਿੱਤੀ ਜਾਂਦੀ, ਬਲਕਿ ਅਸੀਂ ਇਸ ਸਿਧਾਂਤ ਦੇ ਹਾਮੀ ਹੈ ਕਿ ਜੇ ਲੜਨਾ ਤਾਂ ਜੰਗ ਵਿੱਚ ਜਾ ਕੇ ਲੜੋ ਜਿਹਦੇ ਨਾਲ ਲੜਾਈ ਹੈ। ਉਹ ਗੱਲਾਂ ਪਿੱਛੇ ਹੋ ਲੀਆਂ, ਉਹ ਵਰਤਾਰੇ ਹੋ ਲਏ। ਰਾਹੁਲ ਗਾਂਧੀ ਜੀ ਤਾਂ ਉਦੋਂ ਬਿਲਕੁਲ ਮਾਈਨਰ ਸੀ, ਬੱਚਾ ਸੀ, ਤੇ ਉਸ ਤੋਂ ਬਾਅਦ ਉਹ ਇੱਕ ਸਿੱਖ ਕੌਮ ਦੀ ਸ਼ਰਧਾ ਪੂਰਵਕ ਸੇਵਾ ਕਰਨ ਆਉਂਦਾ ਹੈ, ਆਪਣੀ ਸ਼ਰਧਾ ਦਿਖਾਉਂਦਾ ਹੈ, ਤਾਂ ਉਹਦੇ ਨਾਲ ਕਾਹਦਾ ਵੈਰ ਹੈ? ਇਸ ਕਰਕੇ ਇਹ ਗੱਲਾਂ ਨਹੀਂ। ਮੈਂ ਫੇਰ ਐਸਜੀਪੀਸੀ ਨੂੰ, ਮੇਰਾ ਕੋਈ ਚੈਲੰਜ ਨਹੀਂ ਹੈ, ਮੈਂ ਉਹਨਾਂ ਦੀ ਗੱਲ ਦਾ ਖੰਡਨ ਨਹੀਂ ਕਰਦਾ, ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ, ਮੈਂ ਉਹਨਾਂ ਨੂੰ ਸਿਰਫ ਬੇਨਤੀ ਕਰਦਾ ਕਿ ਆਪਣੇ ਫੈਸਲੇ ਨੂੰ ਵਾਪਸ ਲਓ। ਧੰਨਵਾਦ।
ਸਰ, ਜੇ ਉਹ ਕਹਿੰਦੇ ਹੀ ਨੇ ਵੀ ਸ਼ਰਧਾ ਪੂਰਵਕ ਆਉਂਦੇ, ਤੁਸੀਂ ਕਹਿੰਦੇ ਹੋ ਅਟੈਕ ਗਲਤ ਹੋਇਆ, ਸਾਰਾ ਕੁਝ ਗਲਤ ਹੋਇਆ, ਉਹ ਮਾਫੀ ਕਿਉਂ ਨਹੀਂ ਮੰਗਦੇ ਨੇ? ਇੱਕ ਦੋ ਸ਼ਬਦ ਬੋਲਣੀ ਹੈ।
ਇੱਕ ਵਾਰ ਨਹੀਂ, ਕਈ ਵਾਰ।
ਨਹੀਂ, ਆਪ ਪਰਿਵਾਰ ਵੱਲੋਂ ਜੀ।
ਦੇਖੋ, ਗੱਲ ਸੁਣੋ, ਕਈ ਵਾਰ ਰਾਹੁਲ ਗਾਂਧੀ ਜੀ ਕਹਿ ਸਕੇ, ਚਾਹੇ ਮਾਫੀ ਮੰਗ ਚੁੱਕੇ, ਕਹਿ ਚੁੱਕੇ। ਕਾਂਗਰਸ ਪਾਰਟੀ ਇੱਕ ਵਾਰ ਨਹੀਂ, ਕਈ ਵਾਰ ਮਾਫੀ ਮੰਗ ਚੁੱਕੀ ਹੈ ਇਸ ਗੱਲ ਦੀ ਕਿ ਜੋ ਹੋਇਆ ਗਲਤ ਹੋਇਆ। ਮੈਂ ਪਾਰਲੀਮੈਂਟ ਵਿੱਚ ਕਹਿ ਹੋ ਚੁੱਕਿਆ ਕਿ ਜੋ ਉਸ ਟਾਈਮ ਕਾਰਵਾਈ ਹੋਈ ਸੀ, ਉਹ ਬਿਲਕੁਲ ਗਲਤ ਸੀ। ਮੈਂ ਅੱਜ ਵੀ ਇਸ ਗੱਲ ਨੂੰ ਕਹਿੰਦਾ, ਲੇਕਿਨ ਆਹ ਜਿਹੜੀ ਕਾਰਵਾਈ ਹੈ, ਇਹਨੂੰ ਉਹਦੇ ਨਾਲ ਨਾ ਜੋੜਿਆ ਜਾਵੇ।
ਠੀਕ।